ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਸੀਂ ਸੌ ਸੌਵੀਂ ਸਾਖੀ ਵਿੱਚ ਲਿਖੀ ਹੋਈ ਸਭ ਤੋਂ ਪੁਰਾਤਨ ਕਥਾ ਸੁਣੋਗੇ। ਇਸ ਪੁਰਾਤਨ ਕਥਾ ਵਿੱਚ ਸ੍ਰੀ guru gobind singh ji ਨੇ ਸਵਰਗ ਤੇ ਨਰਕ ਦਾ ਜ਼ਿਕਰ ਜ਼ਿਕਰ ਕੀਤਾ, ਪਰ ਬਹੁਤ ਸਾਰੇ ਲੋਕ ਹਲੇ ਵੀ ਇਸ ਗੱਲ ਦਾ ਯਕੀਨ ਨਹੀਂ ਮੰਨਦੇ ਕਿ ਸਵਰਗ ਤੇ ਨਰਕ ਹੁੰਦਾ ਹੈ। ਉਹ ਕਹਿੰਦੇ ਕਿ ਜੱਗ ਮਿੱਠਾ ਅਗਲਾ ਕਿਨੇ ਡਿੱਠਾ, ਜੋ ਕੁਝ ਇੱਥੇ ਹੈ ਉਹੀ ਸਭ ਹੀ ਹੈ, ਅੱਗੇ ਕੁਝ ਨਹੀਂ। ਪਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਬਾਣੀ ਵਿੱਚ ਸਵਰਗ ਨਰਕ ਦਾ ਜ਼ਿਕਰ ਆਉਂਦਾ ਹੈ, ਜਿਸ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਗੁਰੂ ਦੀ ਬਾਣੀ ਇਹਨਾਂ ਚੀਜ਼ਾਂ ਨੂੰ ਮੰਨਦੀ ਹੈ। ਸੌਵੀਂ ਸਾਖੀ ਦੀ ਕਥਾ ਵਿੱਚ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੱਸਦੇ ਹਨ, ਲੇਖਾ ਰੱਬ ਮੰਗੇਸੇ ਬੈਠਾ ਕੱਢ ਵਹੀ। ਧਰਮਰਾਜ ਜਦ ਲੇਖਾ ਮੰਗੇ ਕੀ ਮੂੰਹ ਲੈ ਕੇ ਜਾਏਗਾ। ਇਸ ਦਾ ਇਹ ਅਰਥ ਹੈ ਕਿ ਰੱਬ ਇੱਕ ਦਿਨ ਲੇਖਾ ਜੋਖਾ ਮੰਗੇਗਾ, ਉਸ ਵੇਲੇ ਜੋ ਕੁਝ ਕੀਤਾ ਹੋਵੇਗਾ ਉਹ ਸਾਫ਼ ਹੋ ਜਾਵੇਗਾ। ਧਰਮਰਾਜ ਕੋਲ ਜਦ ਲੇਖਾ ਦੇਣਾ ਪਵੇਗਾ ਤਾਂ ਕਿਹੋ ਜਿਹਾ ਮੂੰਹ ਲੈ ਕੇ ਜਾਵਾਂਗੇ। ਪਰ ਅੱਜ ਦੀ ਇਹ ਵੀਡੀਓ ਪੂਰੀ ਸਿਰਫ ਉਹੀ ਦੇਖਣ ਜਿਨ੍ਹਾਂ ਨੂੰ ਗੁਰੂ ਦੀ ਸਾਖੀ ਪੂਰਾ ਤੇ ਪੂਰਾ ਯਕੀਨ ਹੈ ਤੇ ਗੁਰੂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਇਕ ਜ਼ਰੂਰ ਕਰਨ। ਇੱਕ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਦਾ ਦੀਵਾਨ ਸਜਾ ਕੇ ਬੈਠੇ ਸਨ। ਉੱਥੇ ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਸੀ। ਉਹਨਾਂ ਸੰਗਤਾਂ ਵਿੱਚ ਦੋ ਸਿੱਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਏ ਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਉਹ ਬੇਨਤੀ ਕਰਨ ਲੱਗੇ ਕਿ ਹੇ ਅਕਾਲ ਪੁਰਖ ਜੀ, ਅਸੀਂ ਜਦੋਂ ਪਾਠ ਕਰਨ ਲੱਗਦੇ ਤਾਂ ਸਾਡੇ ਮਨ ਨੂੰ ਇਕਾਗਰਤਾ ਨਹੀਂ ਮਿਲਦੀ, ਭਟਕ ਮਨ ਭਟਕਦਾ ਰਹਿੰਦਾ ਹੈ, ਉਹ ਬੀਤੀਆਂ ਹੋਈਆਂ ਗੱਲਾਂ ਨੂੰ ਯਾਦ ਕਰਨ ਵਿੱਚ ਲੱਗ ਜਾਂਦਾ ਹੈ ਤੇ ਜਿਹੜਾ ਸਮਾਂ ਹਜੇ ਆਇਆ ਵੀ ਨਹੀਂ, ਮਤਲਬ ਆਉਣ ਵਾਲੇ ਭਵਿੱਖ ਦਾ ਫਿਕਰ ਕਰਨ ਲੱਗ ਜਾਂਦਾ ਹੈ। ਹਾਲਾਂਕਿ ਅਸੀਂ ਹੱਥ ਵਿੱਚ ਮਾਲਾ ਫੜੀ ਹੁੰਦੀ ਹੈ ਤੇ ਗੁਟਕਾ ਸਾਹਿਬ ਹੱਥ ਵਿੱਚ ਹੁੰਦਾ ਹੈ, ਪਰ ਇਹ ਵਿਚਾਰ ਜੋ ਸਾਡੇ ਦਿਮਾਗ ਵਿੱਚ ਆਉਂਦੇ ਰਹਿੰਦੇ ਹਨ, ਇਹ ਸਾਨੂੰ ਭਜਨ ਬੰਦਗੀ ਨਹੀਂ ਕਰਨ ਦਿੰਦੇ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਸੱਚੇ ਪਾਤਸ਼ਾਹ ਜੀ, ਇਹ ਗੱਲ ਦੱਸੋ ਕਿ ਜਿਹੜੇ ਲੋਕ ਨਾਮ ਜਪਦੇ ਤੇ ਜਿਹੜੇ ਲੋਕ ਨਾਮ ਬਿਲਕੁਲ ਨਹੀਂ ਜਪਦੇ, ਉਹਨਾਂ ਦਾ ਕੀ ਹਾਲ ਹੁੰਦਾ ਹੈ? ਉਹਨਾਂ ਨੇ ਕਿਹਾ ਕਿ ਜੋ ਸਵਰਗ ਤੇ ਨਰਕ ਅਕਾਲ ਪੁਰਖ ਨੇ ਬਣਾਏ ਹੋਏ ਹਨ, ਉਹ ਕਿਹੜੀ ਦਿਸ਼ਾ ਵਿੱਚ ਹਨ? ਉਦੋਂ ਫਿਰ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਸਿੱਖਾਂ ਨੂੰ ਸਮਝਾਉਂਦੇ ਹੋਏ ਫਰਮਾਇਆ, ਅਕਾਲ ਪੁਰਖ ਨੇ ਸਵਰਗ ਬਣਾਇਆ ਤੇ ਨਰਕ ਵੀ। ਨਰਕ ਦੱਖਣ ਵੱਲ ਵਸਾਇਆ ਗਿਆ, ਜਿੱਥੇ ਪਰਮਾਤਮਾ ਦੀ ਮਰਜ਼ੀ ਨਾਲ ਹੀ ਸਭ ਕੁਝ ਘਟਦਾ ਹੈ। ਲੇਖਾ ਰਗ ਰੱਬ ਮੰਗੀਐ ਬੈਠਾ ਕੱਢ ਵਹੀ, ਧਰਮ ਰਾਏ ਜਬ ਲੇਖਾ ਮਾਂਗੇ ਕਿਆ ਮੁਖ ਲੈ ਕੇ ਜਾਈਏ। ਇਹ ਕੋਈ ਕਹਾਣੀ ਨਹੀਂ, ਇਹ ਸੱਚ ਹੈ। ਇਹ ਬਾਣੀ ਗੁਰੂ ਗੋ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸੋਲ੍ਹਵੇਂ ਅੰਗ ਵਿੱਚ ਦਰਜ ਹੈ। ਇਹ ਉਹ ਅਖੰਡ ਸੱਚ ਹੈ ਜਿਸ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ। ਕਈ ਲੋਕ ਕਹਿੰਦੇ ਨੇ ਕਿ ਸਵਰਗ ਨਰਕ ਨਹੀਂ ਹੁੰਦੇ, ਪਰ ਇਹ ਉਹ ਲੋਕ ਨੇ ਜੋ ਆਪਣੇ ਮਾੜੇ ਕਰਮਾਂ ਤੋਂ ਡਰਦੇ, ਜਿਨ੍ਹਾਂ ਨੇ ਕਦੇ ਨਾਮ ਨਹੀਂ ਜਪਿਆ, ਜਿਨ੍ਹਾਂ ਨੇ ਆਪਣੇ ਅੰਦਰ ਝਾਤ ਨਹੀਂ ਮਾਰੀ। ਪਰ ਸੱਚ ਤਾਂ ਇਹੀ ਹੈ ਕਿ ਜੋ ਮਾੜਾ ਕਰਦੇ ਨੇ ਉਹ ਅਕਸਰ ਨਰਕ ਦੇ ਹੱਕਦਾਰ ਹੀ ਬਣਦੇ ਨੇ।
ਚਿੱਤਰਗੁਪਤ ਤੇ ਧਰਮਰਾਜ ਉਹਨਾਂ ਦਾ ਲੇਖਾ ਜੋਖਾ ਲਿਖਦੇ ਨੇ ਕਿਸੇ ਬਿਨਾਂ ਭੇਦ ਭਾਵ ਦੇ। ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ, ਸਵਰਗ ਖਾਲੀ ਪਏ ਨੇ, ਨਰਕ ਭਰ ਚੁੱਕੇ ਨੇ, ਕਿਉਂਕਿ ਲੋਕ ਚੰਗਾ ਕਰਦੇ ਨਹੀਂ, ਪਿਆਰ ਭਰਿਆ ਜੀਵਨ ਜਿਉਂਦੇ ਨਹੀਂ, ਭਰਾ ਭਰਾ ਨੂੰ ਮਾਰਦੇ ਨੇ, ਮਾਟੀ ਤੇ ਝਗੜੇ ਕਰਦੇ ਨੇ। ਪਰ ਜੋ ਅਕਾਲ ਪੁਰਖ ਦੇ ਭਗਤ ਬਣ ਜਾਂਦੇ ਹਨ, ਜੋ ਨਾਮ ਵਿੱਚ ਜੁੜ ਜਾਂਦੇ ਨੇ, ਉਹ ਨਰਕ ਸਵਰਗ ਤੋਂ ਵੀ ਉੱਪਰ ਸੱਚਖੰਡ ਤੱਕ ਪਹੁੰਚ ਜਾਂਦੇ ਹਨ। ਉਹਨਾਂ ਨੂੰ ਨਾ ਨਰਕ ਦਾ ਡਰ ਹੁੰਦਾ ਹੈ ਤੇ ਨਾ ਹੀ ਸਵਰਗ ਦੀ ਲਾਲਸਾ, ਉਹ ਤਾਂ ਕੇਵਲ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਨ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਕਿਹਾ ਹੈ, ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਉਹ ਪਰਮਾਤਮਾ ਦਾ ਪਿਆਰਾ ਸਭ ਦਾ ਪਿਆਰਾ ਬਣ ਜਾਂਦਾ ਹੈ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਫਰਮਾਇਆ, ਤੁਸੀਂ ਪੜ੍ਹਦੇ ਹੋ, ਚੰਗਾ ਕਰਦੇ ਹੋ ਤਾਂ ਫਿਕਰ ਨਾ ਕਰਿਆ ਕਰੋ, ਮਨ ਨਹੀਂ ਲੱਗਦਾ, ਫਿਕਰ ਇਹ ਕਰੋ ਕਿ ਤੁਸੀਂ ਗੁਰੂ ਦੇ ਦਰ ਤੇ ਆਏ, ਕੰਨਾਂ ਨੇ ਚੰਗਾ ਸੁਣਿਆ, ਕੰਨਾਂ ਨੇ ਚੰਗਾ ਵੇਖਿਆ ਤੇ ਰੂਹ ਨੇ ਚੰਗਾ ਮਹਿਸੂਸ ਕੀਤਾ। ਗੁਰੂ ਸਾਹਿਬ ਆਪਣੇ ਪਿਆਰੇ ਸਿੱਖਾਂ ਨੂੰ ਉਪਦੇਸ਼ ਦਿੰਦੇ ਹਨ ਕਿ ਭਾਈ ਰਹਿਤ ਮਰਿਆਦਾ ਵਿੱਚ ਰਹੋ ਤੇ ਸਰਬ ਸੁੱਖ ਮਾਣੋ। ਸਿੱਖ ਪੁੱਛਦੇ ਹਨ, ਸਰਬ ਸੁੱਖ ਕਿਹੜਾ? ਗੁਰੂ ਸਾਹਿਬ ਮੁਸਕਰਾ ਕੇ ਫਰਮਾਉਂਦੇ ਨੇ, ਸਰਬ ਸੁੱਖ ਤਨ ਦਾ ਵੀ, ਮਨ ਦਾ ਵੀ ਤੇ ਧਨ ਦਾ ਵੀ। ਇਹ ਸੁਣ ਕੇ ਸਿੱਖ ਹੋਰ ਵੀ ਪਰੇਸ਼ਾਨ ਹੋ ਗਏ ਤੇ ਸੱਚੇ ਪਾਤਸ਼ਾਹ ਜੀ, ਸਾਡੇ ਪਿੰਡ ਵਿੱਚ ਕੋਈ ਇੱਕ ਕੋਈ ਔਰਤ ਮਰਦੀ ਤਾਂ ਕਾਜੀ ਆ ਕੇ ਕਿੱਲ ਠੋਕਦਾ ਤੇ ਆਖਦਾ, ਹੁਣ ਇਹ ਚੁੜੇਲ ਨਹੀਂ ਬਣੇਗੀ। ਗੁਰੂ ਸਾਹਿਬ ਮੁਸਕਰਾਉਂਦੇ ਹਨ ਤੇ ਫਿਰ ਫਰਮਾਉਂਦੇ ਹਨ, ਇਹ ਭਰਮਾਂ ਵਿੱਚ ਨਾ ਪਾਓ, ਚੁੜੇਲਾਂ ਭੂਤਾਂ ਤੋਂ ਨਹੀਂ, ਸੱਚਾ ਸੁੱਖ ਤਾਂ ਬਾਣੀ ਤੇ ਵਿਸ਼ਵਾਸ ਰੱਖਣ ਨਾਲ ਮਿਲਦਾ ਹੈ। ਜੋ ਮ੍ਰਿਤਕ ਨੂੰ ਜਪੁਜੀ ਸਾਹਿਬ ਪੜ੍ਹ ਕੇ ਇਸ਼ਨਾਨ ਕਰਾਇਆ ਜਾਂਦਾ ਹੈ ਤਾਂ ਉਹ ਕਦੇ ਵੀ ਚੁੜੇਲ ਨਹੀਂ ਬਣ ਸਕਦਾ। ਫਿਰ ਆਉਂਦੀ ਹੈ ਗੁਰੂ ਜੀ ਦੀ ਅੰਮ੍ਰਿਤ ਬੂੰਦ ਵਰਗੀ ਸਿੱਖਿਆ, ਬਾਣੀ ਪੜ੍ਹੋ, ਬਾਣੀ ਤੇ ਹੀ ਭਰੋਸਾ ਰੱਖੋ। ਜੋ ਬਾਣੀ ਨਹੀਂ ਪੜ੍ਹਦਾ, ਉਹ ਖੁਦ ਹੀ ਭੂਤ ਵਰਗਾ ਬਣ ਜਾਂਦਾ ਹੈ। ਗੁਰੂ ਜੀ ਕਹਿੰਦੇ ਹਨ, ਕਿਸੇ ਕਬਰ, ਪੱਥਰ ਜਾਂ ਪੀਰ ਕੋਲੋਂ ਨਹੀਂ, ਜੇ ਮੰਗਣਾ ਹੈ ਤਾਂ ਸਿਰਫ ਅਕਾਲ ਪੁਰਖ ਤੋਂ ਮੰਗੋ। ਗੁਰੂ ਗ੍ਰੰਥ ਸਾਹਿਬ ਜੀ ਤੁਹਾਡੀ ਹਰ ਮਨੌਤ ਨੂੰ ਪੂਰੀ ਕਰਨ ਵਾਲੇ ਹਨ। ਅਖੀਰ ਵਿੱਚ ਗੁਰੂ ਸਾਹਿਬ ਜੀ ਨੇ ਇੱਕ ਸੱਚੀ ਗੱਲ ਕਹੀ, ਲੰਘਣ ਫਿਰਨ ਨਾਲ, ਸਿਰ ਮੁੰਨਣ ਨਾਲ ਪਰਮਾਤਮਾ ਨਹੀਂ ਮਿਲਦਾ। ਜੇ ਮਿਲਦਾ ਹੁੰਦਾ ਤਾਂ ਜੰਗਲਾਂ ਦੇ ਪਸ਼ੂ ਸਭ ਤੋਂ ਮੁਕਤ ਹੁੰਦੇ। ਸਿੱਧੀ ਤਾਂ ਨਾਮ ਰਾਹੀਂ ਮਿਲਦੀ ਹੈ। ਕਹੋ ਕਬੀਰ ਸੁਨ ਰੇ ਭਾਈ, ਨਾਮ ਬਿਨਾ ਕਿਨ ਗਤ ਪਾਈ। ਜਦ ਇਹ ਬਚਨ ਸਿੱਖਾਂ ਨੇ ਸੁਣੇ, ਉਹ ਮਸਤ ਹੋ ਗਏ, ਅੱਖਾਂ ਤੋਂ ਹਰਨੂਰ ਵਗ ਪਿਆ, ਮੱਥਾ ਟੇਕਿਆ ਤੇ ਆਖਿਆ, ਧੰਨ ਹੋ ਗੁਰੂ ਗੋਬਿੰਦ ਸਿੰਘ ਜੀ, ਨਿਹਾਲ ਹੋ ਗਏ। ਕਹਾਣੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ।